ਫਸਿਕਰੇ ਲੁਲੂ ਦਾ ਇਹ ਜੀ ਉਹ ਬੇ ਪਰ ਗਿਆ ਹੈ। ਲਈ ਇੱਕ ਹੀ ਬਦਲ ਗਈ ਕਿ ਤੁਹਾਡਾ ਮਤਲਬ ਤੁਸੀਂ ਦੂਜੀ ਮੈਰਿਜ ਕਰਾ ਸਕਰਾ ਰਹੇ ਇਥੇ। ਐ ਨਹੀਂ ਨਹੀਂ ਸੀ। ਐ ਰਿਟ ਸੂਟ ਚੱਲ ਰਿਹਾ ਜੀ ਸਾਡਾ। ਅਸੀਂ ਤਾਂ ਇੱਥੇ ਆਏ। ਪਹਿਲਾਂ ਹੋ ਚੁੱਕਾ ਤੁਹਾਡਾ ਤਲਾਕ ਵਗੈਰਾ। ਨਹੀਂ ਜੀ ਉਹ ਸਾਡਾ ਲੜਾਈ ਚੱਲ ਰਹੀ ਆ ਆਪਸ 'ਚ। ਅੱਛਾ। ਹਾਂਜੀ ਹਾਂਜੀ। ਕਬਾਤ ਕੋਈ ਲੁਡ ਸਪਿਊਟ ਆ ਹੋਰ ਕੁਝ। ਵਿਆਹ ਨਹੀਂ ਕਰਾਉਣਾ ਇਹ। ਨਹੀਂ ਨਹੀਂ ਨਹੀਂ। ਕਿ ਇੱਥੇ ਗੁਰਦਾਰੇ 574 ਮੈਰਿਜ ਹੋਈ ਆ ਜੇ ਮੁਹੱਲੇ ਦੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਹੋ ਤਾਂ। ਇਹ ਬੰਦੂ ਜੀ ਨਹੀਂ ਗੁਰਦੁਆਰਾ ਪੰਥਮਤਾ ਸਹਿਕੂ ਪਾਠੀ ਸਾਹਿਬ ਜਿਹੜੇ ਨਹੀਂ ਨਹੀਂ 23 ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ ਹਾਂਜੀ ਹੋਇਆ ਆਨੰਦ ਕਾਰ ਕੀ ਨਾਮ ਆ ਉਹਨਾਂ ਦਾ ਹਸਨ ਮਾਨਕ ਲੜਕੀ ਦਾ ਜਸਪ੍ਰੀਤ ਕੌਰ ਗੁਰੂ ਮਰਿਆਦਾ ਅਨੁਸਾਰ ਹਾਂ ਗੁਰੂ ਮਰਿਆਦਾ ਅਨੁਸਾਰ ਪੂਰੀ ਮਰਿਆਦਾ ਅਨੁਸਾਰ ਹੋਇਆ ਜੀ ਵਿਆਹ ਹੋਇਆ ਹਾਂਜੀ ਅਨਮੋਲ ਪੈਸੇ ਚ ਵਿਆਹ ਸੀ ਉਹਨਾਂ ਦਾ ਤੇ ਜਿਹੜੇ ਫਿਰ ਇੱਥੇ ਆ ਗਏ ਲੰਨ ਹਾਂ ਜੇ ਰੰਦ ਕਰ ਦਿੱਤੇ ਆਨੰਦਕਾਰ ਦਿੱਤੇ ਹੋਏ ਆ ਹਾਂਜੀ ਇਹ ਜੀ ਮੇਰੇ ਹਸਬੰਡ ਹਸਨ ਮਾਨਕ ਉਰਫ ਮਤਲਬ ਹਸਨ ਖਾਨ ਜਿਨ੍ਹਾਂ ਨੂੰ ਕਹਿੰਦੇ ਨੇਗੇ ਪਿੰਡ ਸੈਦੋ ਕੇ ਵਿਆਹੀ ਸੀਗੀ ਮੈਂ ਤੇ ਇਹ ਦੂਜਾ ਵਿਆਹ ਕਰਵਾਇਆ ਸੀਗੇ ਬੰਗੇ ਤੁਹਾਨੂੰ ਪਤਾ ਪਤਾ ਲੱਗਾ ਦੂਜਾ ਵਿਆਹ ਕਰਾ ਲਿਆ ਉਹਦਾਂ ਜੀ ਮੇਰੇ ਭਰਾ ਕੋਲੇ ਮਤਲਬ ਇਦਾਂ ਥੋੜੀ ਜਿਹੀ ਉਹ ਆਈ ਸੀਗੀ ਗੱਲ ਉਹਨਾਂ ਨੇ ਆ ਕੇ ਦੇਖਿਆ ਜੀ ਫਿਰ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੀਟ ਕੀਤੀ ਕਿਤਨੇ ਦਾ ਹੈ ਉਹ ਕੁੜੀ ਕਿੱਥੇ ਦੀ ਆਹੋ ਜੀ ਜ਼ੁਕੇ ਦੀ ਆ ਜੀ ਬਰੇਸ਼ ਦੀ ਆ ਹਾਂਜੀ ਹਾਂਜੀ ਕਿਹਨ ਕੀ ਕਾਰਵਾਈ ਹੋਈ ਹਾਂਜੀ ਹਾਂਜੀ ਕੁਝ ਪਤਾ ਨਹੀਂ ਦੱਸਣਗੇ ਜੀ ਇਦਾਂ ਬਿਆਨ ਲੈ ਲਏ ਉਹਨਾਂ ਨੇ ਕਿ ਇਹ ਇਟੇ ਕੀਤਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਕਮੇਟੀ ਉਹਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਨਹੀਂ ਜੀ ਇਦਾਂ ਨਹੀਂ ਚਾਰ ਹੈ ਤਾਂ ਹੈਗੇ ਨੇਗੇ ਪਰ ਉਹ ਮਤਲਬ ਵਾਈਫ ਦੀ ਉੱਚ ਰਜਾਮੰਦੀ ਹੋਣੀ ਚਾਹੀਦੀ ਆ ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੱਟਗੇ ਸੀ ਨਾ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਝ ਜਿਹੜੀ ਕੁੱਟ ਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ ਨਹੀਂ ਜੀ ਕੀਤੀ ਹੋਈ ਐ ਉਦੋਂ ਮੇਰੇ ਕੇਸ ਚ ਚੱਲ ਰਹੇ ਨੇਗੇ ਕੁੱਟ ਮਾਰ ਦੀ ਸਪੈਡਾ ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਐ ਦੁਵਿਵਾਰ ਸ਼ਨੀਵਾਰ ਨੂੰ ਐਸਐਚਓ ਬਠਿੰਡਾ ਦੇ 22 ਤਰੀਕ ਨੂੰ ਮੇਨਾਂ ਕੋ ਕੁੱਟ ਮਾਰ ਕਰਕੇ ਆਇਆ ਘਰੇ ਇਹਨਾਂ ਦੇ ਮੰਮੀ ਜਿਸ ਦਿਨ ਇੱਥੇ ਵਿਆਹ ਕਰਾਣ ਆਇਆ ਹਾਂਜੀ ਹਾਂਜੀ ਉਹਦੇ ਤੁਹਾਨੂੰ ਕਟਵਾਰ ਕਰਕੇ ਬੰਦ ਉੱਤੇ ਲਗਾਉਣਾ ਹਾਂਜੀ ਹਾਂਜੀ ਬਹੁਤ ਤੁਸੀਂ ਕੀ ਮੰਗ ਕਰਦੇ ਆ ਬਸ ਇਹ ਜਨਸਾਫ ਮਿਲੇ ਤੋਂ ਇਹਨਾਂ ਦੇ ਸਾਈਟ ਉੱਤੇ ਕੋਈ ਕੋਈ ਕਾਰਵਾਈ ਕੀਤੀ ਜਾਵੇ ਮੈਂ ਤੁਸੀਂ ਨਾਲ ਨਹੀਂ ਰਹਿਣਾ ਜਾਉਂਦੇ ਨਹੀਂ ਉਹ ਚੀਜ਼ ਮੈਂ ਬਾਅਦ ਵਿੱਚ ਦੇਖੂਗੀ ਜੀ ਕਿ ਰਹਿ ਤੇ ਕਾਰਵਾਈ ਕੀਤੀ ਜਾਵੇ ਨਾ ਤੇਰੀ ਫੈਮਿਲੀ ਤੇ ਕਰ ਇਹਦੀ ਫੈਮਿਲੀ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵਿੱਚ ਸੀਗੇ ਸਾਰੇ ਇਹ ਜੀ ਮੇਰੀ ਕਲਾਇੰਟ ਆ ਅਸਮਾਨਦੀ ਜੋ ਵਾਈਫ ਸੀ ਠੀਕ ਹੈ ਜੀ ਉਹਦੇ ਹਸਬੰਡ ਦੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇਹਨੇ ਵਿਆਹ ਕਰਵਾ ਲਿਆ ਤੇ ਉਨ੍ਹਾਂ ਦੇ ਖਿਲਾਫ ਅਸੀਂ ਇੱਥੇ ਕਾਰਵਾਈ ਕਰਵਾਉਣ ਵਾਸਤੇ ਬੰਗੇ ਆਏ ਹੋਏ ਸੀ ਇਹਦੇ ਜੋ ਹਸਨ ਮਾਨਕ ਹੈ ਇਹਦੇ ਖਿਲਾਫ 2 ਕੇਸ 12 ਡੀਵੀ ਐਕਟ ਤੇ 125 ਮੇਨਟਨੈਂਸ ਦਾ ਅਸੀਂ ਆਲਰੇਡੀ ਬਟਿੰਡਾ ਕੋਰਟ 'ਚ ਲਾਇਆ ਹੋਇਆ ਤੇ ਅੱਜ ਤੋਂ ਤਕਰੀਬਨ 3 ਕੁ ਮਹੀਨੇ ਪਹਿਲਾਂ ਹਸਨ ਮਾਨਕ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਹੋਈ ਸੀ ਐਸਐਸਪੀ ਸਾਹਿਬ ਬਟਿੰਡਾ ਨੂੰ ਉੱਥੇ ਰਾਜੀਨਾਮਾ ਕਰਕੇ ਕੁੜੀ ਨੂੰ ਆਪਣੇ ਘਰ ਲੈ ਆਇਆ ਸੀ ਜਿਸ ਟਾਈਮ ਇਹਦੀ ਇਹਦੀ ਮੈਰਿਜ ਹੋਈ ਆ 23 ਨਵੰਬਰ ਨੂੰ ਉਸ ਟਾਈਮ ਕੁੜੀ ਇਹਦੇ ਘਰ ਬੈਠੀ ਸੀ 3 ਨਵੰਬਰ ਨੂੰ ਇਸ ਦੀ ਮਮ ਹਾਂਜੀ 2024 ਦੀ ਹਾਂਜੀ ਹਾਂਜੀ ਵਿਆਹ ਕਿੱਥੇ ਕਰਾਣਾ ਆਇਆ ਸੀ ਉਹ ਇਹ ਜੀ ਪੰਗੇ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਬੰਗਾ ਨੇ ਆ ਅਨ ਇੱਥੇ ਅਨਮੋਲ ਰੈਸਟੋਰੈਂਟ ਹੈ ਉਥੇ ਨੇ ਮੈਰਿਜ ਕਰਵਾਈ ਆ ਤੇ ਇੱਥੇ ਗੁਰਦੁਆਰਾ ਹੈ ਆ ਆਈਕਨ ਗੁਰਦੁਆਰੇ ਮਾਤਾ ਸਾਹਿਬ ਗੁਰਦੁਆਰਾ ਸਾਹਿਬਪੁਰ ਗੁਰਦੁਆਰਾ ਉਥੇ ਨੇ ਅਨੰਦ ਕਾਰਜ ਕਰਵਾਈ ਆ ਕੋਈ ਹੈ ਕੋਈ ਵੀਡੀਓ ਵਗੈਰਾ ਜਾਂ ਸੀਸੀਟੀਵੀ ਵੀਡੀਓ ਵੀਡੀਓ ਨਹੀਂ ਹੈ ਜੀ ਸਾਨੂੰ ਇਹ ਇਨਫੋਰਮੇਸ਼ਨ ਜਿਹੜਾ ਅਨਮੋਲ ਰੈਸਟੋਰੈਂਟ ਦਾ ਮੈਨੇਜਰ ਆ ਉਹਨੇ ਦਿੱਤੀ ਸੀ ਵੀ ਅਸੀਂ ਉਥੇ ਵੇਟਰ ਭੇਜੇ ਸੀਗੇ ਠੀਕ ਹੈ ਜੀ ਆ ਕੋਲਡ ਡਰਿੰਕ ਵਗੈਰਾ ਵਗੈਰਾ ਵਰਤਨ ਉਹਦਾ ਲਾਸਟ ਮੀਲ ਜਦੋਂ ਖਾ ਰਹੇ ਸੀਗੇ ਉਸ ਟਾਈਮ ਤੇ ਪੁਲਿਸ ਨੇ ਇਹਨਾਂ ਨੂੰ ਉਥੋਂ ਪਕੜ ਕੇ ਥਾਣੇ ਲੈ ਕੇ ਜਾਂਦਾ ਸੀ ਥਾਣਾ ਸਿਟੀ ਬੰਗਾ ਵਿੱਚ ਹਸੰਦਰ ਕਹਿੰਦਾ ਸਾਡੇ ਤਾਂ ਕੋਈ ਹੈ ਹੀ ਨਹੀਂ ਕੋਈ ਰਿਲੇਸ਼ਨ ਆਪਸੀ ਕੋਈ ਮੈਰਿਜ ਕਰਾਣ ਆਏ ਆ ਉਹ ਤਾਂ ਜੀ ਦੇਖੋ ਹੁਣ ਪਰਚੇ ਤੋਂ ਬਚਦਾ ਕਹੂਗਾ ਹੀ ਉਹ ਤਾਂ ਆਪਣੀ ਸੇਫਟੀ ਲਈ ਕਹੂਗਾ ਨਾ ਬਟ ਜੋ ਸਚਾਈ ਆ ਅਸੀਂ ਪੁਲਿਸ ਨੂੰ ਉਹਦੇ ਬਾਰੇ ਸਾਰਾ ਕੁਝ ਦੱਸ ਦਿੱਤਾ ਹੈ ਆ ਐਵੀਡੈਂਸ ਦੇ ਦਿੱਤੇ ਤਾਂ ਅੱਗੇ ਪੁਲਿਸ ਕਾਰਵਾਈ ਕਰੂਗੀ ਉਹਦੇ ਤੇ ਇਹਦੇ ਵਿੱਚ ਜਿਹੜਾ ਤਨਵੀਰ ਮਾਨਕਰਾਲ ਕੋਈ ਕਰਨੀ ਹੈ ਕਿ ਹਸਨ ਖਾਨ ਆ ਇਹ ਵਾਸੀ ਮੋਗੇ ਦਾ ਰਹਿਣ ਵਾਲਾ ਹੈ ਇਹਦੀ ਪਤਨੀ ਨੇ ਬਲਵੀ ਤੇ ਕੰਪਲੇਂਟ ਕੀਤੀ ਸੀ ਆਪਣੇ ਭਰਾ ਦੇ ਰੂਪ ਵਿੱਚ ਮੇਰਾ ਇਹ ਪਤੀ ਆ ਇਸ ਮੈਨਮੈਰ ਦੇ ਆ ਤੇ ਇਹ ਸੈਕੰਡ ਮੈਰਿਜ ਕਰਾਉਣੀ ਚਾਹੁੰਦਾ ਉਸ ਵਾਂਗ ਹੀ ਇਹ ਦਰਖਾਸਤ ਆਨਲਾਈਨ ਆਈ ਸੀ ਉਹਦੇ ਵਿੱਚ ਇਹਨੂੰ ਬੁਲਾ ਕੇ ਇਹ ਦੋਨਾਂ ਤਰ੍ਹਾਂ ਨੂੰ ਬੁਲਾਉਣ ਤੋਂ ਬਾਅਦ ਇਹਨਾਂ ਨੇ ਆਪਸੀ ਵਿੱਚ ਗੱਲਬਾਤ ਕਰ ਲਈ ਸੀ ਤਿੰਨ ਦਿਨ ਪਹਿਲਾਂ ਉਹਦੇ ਵਿੱਚ ਇਹ ਆਨੰਦ ਸਾਡੀ ਆਪਸ ਵਿੱਚ ਗੱਲਬਾਤ ਚੱਲ ਰਹੀ ਆ ਉਜੜੀ ਲੜਕੀ ਨਾਲ ਮੈਰਲ ਦੀ ਗੱਲ ਕਰਦੇ ਵੀ ਹਜੇ ਤੱਕ ਵਿਆਹ ਦਾ ਕੋਈ ਪ੍ਰੂਫ ਜਾਂ ਸਬੂਤ ਨਹੀਂ ਆਇਆ ਇਥੇ ਅਨਮੋਲ ਪੈਲਸ ਐਸੋ ਪਾਰਟੀ ਚੱਲਦੀ ਸੀ ਉਹਦੇ ਵਿੱਚ ਉਹਨਾਂ ਦੋਨਾਂ ਤਰ੍ਹਾਂ ਨੂੰ ਬੁਲਾਵਾ ਗਿਆ ਸੀ ਇਹਨਾਂ ਨੇ ਕੰਪਲੇਨਟ ਕਰਦੀ ਹੁਣ ਇਹ ਰਾਜੀ ਹੈਗੇ ਜਾਂ ਕਿ ਇਹਨਾਂ ਦੀ ਗ੍ਰਿਫਤਾਰੀ ਹੋਈ ਕਿਸੇ ਦੀ ਨਹੀਂ ਨਹੀਂ ਕੋਈ ਗ੍ਰਿਫਤਾਰੀ ਨਹੀਂ ਆ ਪਹਿਲਾਂ ਵੀ ਟਾਈਮ ਦਿੱਤਾ ਸੀ ਆਜ ਵੀ ਇਨਕੁਆਇਰੀ ਚੱਲੀ ਹੈ ਤੇ ਦਰਖਾਸਤ ਹੀ ਪੜਤਾਲ ਚੱਲੀ ਉਹ ਜੋ ਵੀ ਪੜਤਾਲ ਦੇ ਵਿੱਚ ਪ੍ਰੂਫ ਹੋਣਗੇ ਜਾਂ ਉਹ ਗੱਲ ਇਹ ਹੈਗੀ ਹੈਗੀ ਸਾਹਮਣੇ ਤਾਂ ਵੈਸੇ ਹੀ ਕਰ ਲਈ ਅਮਰ ਚਲਦੀ ਹੈ